ਲੱਗੇ ਨੇ। ਐਨੀ ਬਾਣੀ ਪੜ੍ਹੀ, ਉਸ ਬੱਚੀ ਨੂੰ ਇਹ ਗੱਲ ਕਹੀ ਵੀ ਤੂੰ ਰੋਜ਼ਾਨਾ ਆਸਾ ਕੀ ਵਾਰ, ਸੁਖਮਨੀ ਸਾਹਿਬ, ਜਪਜੀ ਸਾਹਿਬ ਪੜ੍ਹੀ ਜਾਇਆ ਕਰ। ਜਿੰਨੇ ਦਿਨ ਤੈਨੂੰ ਇਹ ਕਹਿੰਦੇ ਨਾ ਡਾਕਟਰ ਵੀ ਬੈੱਡ ਰੈਸਟ ਕਰਨੀ ਹੈ, ਤੇ ਬੈੱਡ ਰੈਸਟ ਦਾ ਮਤਲਬ ਹੈ ਨਾਲੇ ਤੂੰ ਰੈਸਟ ਕਰੀ ਜਾ ਤੇ ਨਾਲੇ ਤੂੰ ਹੋਰ ਚੀਜ਼ਾਂ ਵੇਖਣ ਦੀ ਬਜਾਏ ਗੁਰੂ ਦੀ ਬਾਣੀ ਦੇ ਲੜ ਲੱਗ ਜਾ। ਤੇ ਉਹ ਬੱਚੀ ਬਾਣੀ ਪੜ੍ਹਦੀ ਰਹੀ, ਇੰਨਾ ਸੁਖਮਨੀ ਸਾਹਿਬ ਪੜ੍ਹਿਆ। ਗੁਰਮੁਖ ਪਿਆਰਿਓ, ਸਾਰਾ ਸੁਖਮਨੀ ਸਾਹਿਬ ਯਾਦ ਹੋ ਗਿਆ। ਤੇ ਕਹਿਣ ਲੱਗੇ, ਇੱਕ ਦਿਨ ਸਮਾਂ ਆਇਆ ਜਦੋਂ ਬੱਚਾ ਪੈਦਾ ਹੋਇਆ ਨਾ, ਤੇ ਪਿਆਰਿਓ ਖਾਂਦਾ ਪੀਂਦਾ ਕੁਝ ਨਹੀਂ। ਡਾਕਟਰਾਂ ਨੇ ਬੜਾ ਜ਼ੋਰ ਲਾਇਆ ਵੀ ਬੱਚੇ ਨੂੰ ਦੁੱਧ ਪਿਲਾਇਆ ਜਾਵੇ। ਉਹ ਹਿਲਦਾ ਜੁਲਦਾ ਹੈ, ਅੱਖਾਂ ਵੀ ਖੋਲਦਾ ਹੈ, ਪਰ ਐਂ ਲੱਗਦਾ ਹੈ ਜਿਵੇਂ ਕੁਝ ਬੋਲਦਾ ਪਿਆ ਹੈ। ਤੇ ਉਹ ਦੌੜ ਕੇ ਮਹਾਂਪੁਰਸ਼ਾਂ ਦੇ ਕੋਲੇ ਗਏ, ਬਾਬਾ ਜੀ ਆਹ ਗੱਲ ਹੋ ਗਈ ਹੈ। ਇਹ ਸੰਗਰੂਰ ਦੇ ਲਾਗੇ ਦੀ ਗੱਲ ਹੈ। ਉਹ ਆਏ, ਜਦੋਂ ਆਏ ਨਾ, ਛੋਟਾ ਜਿਹਾ ਬੱਚਾ ਪੰਜ ਸੱਤ ਦਸ ਦਿਨਾਂ ਦਾ ਐਦਾਂ ਲੰਮਾ ਪਿਆ ਹੈ, ਤੇ ਬਾਬਾ ਜੀ ਨੇ ਆ ਕੇ ਏਦਾਂ ਛਾਤੀ ਦੇ ਨਾਲ ਕੰਨ ਲਾਇਆ ਨਾ, ਤੇ ਗੁਰਮੁਖ ਪਿਆਰੇ ਇਤਿਹਾਸ ਕਹਿੰਦਾ, ਮੇਰੇ ਕੋਲ ਉਹਨਾਂ ਦੀ ਕਿਤਾਬ ਪਈ ਹੈ, ਬੇਸ਼ੱਕ ਦੀ ਇੱਥੇ ਕਹਿ ਦੇਣ ਵੀ ਇਹ ਤੇ ਗੱਪ ਨੇ, ਬਹੁਤ ਸਾਰੇ ਇਹੀ ਗੱਲ ਕਹਿੰਦੇ। ਵੈਸੇ ਮੈਂ ਇਹੋ ਜਿਹੀਆਂ ਗੱਲਾਂ ਨੂੰ ਉਹ ਨਹੀਂ ਕਰਦਾ, ਪਰ ਜਦੋਂ ਲਿਖਤ ਪੜ੍ਹ ਲਈਏ ਨਾ, ਇੱਕ ਨਹੀਂ, ਦੋ ਨਹੀਂ, ਤਿੰਨ, ਜਦੋਂ ਉਹਨਾਂ ਤਿੰਨਾਂ ਚਾਰਾਂ ਲਿਖਤਾਂ ਦੇ ਵਿੱਚ ਇੱਕੋ ਗੱਲ ਨੋਟ ਆ ਜੇ ਤੇ ਫਿਰ ਉਹ ਸਹੀ ਜੇ। ਉਹ ਕਹਿਣ ਲੱਗੇ ਵੀ ਭਾਈ ਤੁਹਾਨੂੰ ਮੁਬਾਰਕਾਂ ਆ, ਤੁਹਾਡਾ ਬੱਚਾ ਹੈ ਨਾ ਜਿਹੜਾ, ਇਹ ਗੁਰੂ ਦੇ ਸ਼ਬਦ ਨਾਲ ਜੁੜਿਆ ਹੋਇਆ, ਇਹਦੇ ਅੰਦਰ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਹੈ, ਬਾਣੀ ਪੜ੍ਹਦਾ ਹੈ, ਤੇ ਇਹਨੇ ਖਾਣ ਦੀ ਲੋੜ ਹੀ ਨਹੀਂ। ਆਪਣੇ ਆਪ ਹੀ ਜਦੋਂ ਇਹਦਾ ਸੁਖਮਨੀ ਸਾਹਿਬ ਦਾ ਸੰਪੂਰਨ ਹੋਊਗਾ ਨਾ, ਜਿਸ ਦਿਨ ਇਹਦਾ ਸੁਖਮਨੀ ਸਾਹਿਬ ਸਮਾਪਤ ਹੋਊਗਾ, ਉਦੋਂ ਇਹ ਤੁਹਾਡੇ ਨਾਲ ਇਹ ਰੋਊਗਾ ਵੀ, ਹਿਲਦਾ ਜੁਲਦਾ ਵੀ ਹੈ, ਤੇ ਉਹਦੇ ਸਭ ਕੁਝ ਖਾ ਲਏਗਾ। ਕਹਿਣ ਤੋਂ ਭਾਵ ਹੈ ਜਦੋਂ ਗੁਰੂ ਨਾਨਕ ਸਾਹਿਬ ਕਿਰਪਾ ਕਰਦੇ ਨੇ ਤੇ ਤਾਈਓ ਤਾਂ ਸਤਿਗੁਰਾਂ ਨੇ ਮੁਬਾਰਕ ਬਾਣੀ ਦੇ ਵਿੱਚ ਬਚਨ ਕਰਤਾ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਪਿਆਰਿਓ, ਉਹ ਸਾਡੀ ਉੱਥੇ ਵੀ ਰੱਖਿਆ ਕਰਦਾ ਹੈ। ਆਓ ਅੱਜ ਆਪਾਂ ਜਿੰਨੇ ਜਾਣੇ ਆਏ ਐ, ਇਸ ਮਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਆ। ਮੈਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਆਪ ਦੇ ਨਾਲ ਕੁਝ ਸਾਂਝਾ ਕਰਾਂ।